ਮੇਰੀ ਧੀ ਨੇ ਕਿੱਡਾ ਸੋਹਣਾ ਸੂਟ ਕਿਹਾ, ਮੇਰੀ ਮੰਗ ਪੂਰੀ ਕਰ ਦਿੱਤੀ। ਮੈਂ ਆਖਿਆ ਸੀ ਮੈਨੂੰ ਕੱਢ ਕੇ ਦੇਵੀਂ, ਵੱਡੀ ਸਾਰੀ ਰਾਤ ਸੋਨੇ ਦੇ ਤਾਂ ਬਾਡੇ ਆ ਵੀ ਗਏ ਤੇ ਮੇਰੇ ਕਦੋਂ ਆਉਣੇ ਆ? ਮੇਰੇ ਹੀ ਮਗਰ ਹੀ ਆ ਜਾਣੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਜਿਹੇ ਵਲੌਗ ਵਿੱਚ। ਬੇਬੇ, ਅੱਜ ਦੇ ਵਲੌਗ 'ਚ ਆਪਾਂ ਕੀ ਬਣਾਵਾਂਗੇ?
2 ਦਿਨ ਹੋ ਗਏ ਸੂਟ ਦਿੱਤੇ ਨੂੰ ਕੱਢਣ ਨੂੰ।
ਕਿਹਨੂੰ?
ਤੇਰੀ ਮੰਮੀ ਨੂੰ।
ਅੱਛਾ, ਜਿਹੜੇ ਕੱਢਦੇ ਕਢਾਈ ਵਾਲਾ?
ਹਾਂ, ਕਢਾਈ ਵਾਲਾ।
ਕਿਹੜੀ ਕਢਾਈ ਵਾਲਾ?
ਰਿਬਨ ਦੀ ਕਢਾਈ ਵਾਲਾ। ਤੇ ਅਜੇ ਕੱਢਿਆ ਹੀ ਨਹੀਂ ਗਿਆ, 2 ਦਿਨ ਹੋ ਗਏ ਆ।
ਮੈਂ ਕਿਹਾ ਵਲੌਗ ਸ਼ੁਰੂ ਕਰਨਾ, ਬੇਬੇ ਹੋਣਾਂ ਨੂੰ ਸੂਟਾਂ ਦੀ ਪਈ ਆ।
ਲੈ,
ਕੋਈ ਨਾ, ਕੱਢਿਆ ਜਾਊਗਾ, ਭੱਜ ਚੱਲੇ ਸੂਟ ਕਿਤੇ।
ਤੇ ਮੈਂ ਵੇਟ ਕਰੀ ਜਾਂਦੀ, ਮੈਂ ਪਾਉਣਾ ਨਹੀਂ ਸਵਾ ਕੇ?
ਸਵਾ ਕੇ ਬੇਬੇ ਪੈ ਹੀ ਜਾਣਾ, ਕੋਈ ਗੱਲ ਨਹੀਂ।
ਤੇ ਕਿਉਂ, ਮੈਂ ਕਿੱਦਣ ਦੀ ਵੇਟ ਕਰੀ ਜਾਂਦੀ, ਮੇਰਾ ਸੂਟ ਕੱਢਿਆ ਜਾਵੇ ਤਾਂ ਮੈਂ ਸਵਾਵਾਂ ਤੇ ਪਾਵਾਂ।
ਮੰਮੀ ਜੀ, ਬੇਬੇ ਲਾਮੇ ਦੇਈ ਜਾਂਦੀ, ਕਹਿੰਦੀ ਮੇਰਾ ਸੂਟ।
ਆ ਬੇਬੇ, ਬਸ ਥੋੜਾ ਜਿਹਾ ਹੀ ਰਹਿ ਗਿਆ।
ਅੱਜ ਵੀ ਥੋੜਾ ਜਿਹਾ ਹੀ ਰਹਿ ਗਿਆ, 2 ਦਿਨ ਤਾਂ ਹੋ ਗਏ ਆ।
ਲੈ
ਬੇਬੇ, ਗੁੱਸੇ ਕਾਹਤੋਂ ਹੁੰਨੀ? ਮੈਂ ਕਿਹੜਾ ਮਸ਼ੀਨ ਆ ਕਰ, ਮੈਂ ਬੰਦਾ ਵਾਂ।
ਬੰਦਾ ਹੱਥਾਂ ਨਾਲ ਹੀ ਕੱਢਣਾ, ਫੇਰ ਕੀ ਆ ਗਿਆ?
ਬੇਬੇ, ਮੈਨੂੰ ਲੱਗਦਾ ਨਹੀਂ ਬਣਿਆ ਵਾ, ਪਲੇਨ ਹੀ ਲੱਗੀ ਜਾਂਦਾ। ਕਲੋਲ ਹੋ ਗਈ ਬੇਬੇ ਤੇਰੇ ਨਾਲ।
ਮੈਂ ਵੇਟ ਕਰਦੀ ਆ, ਸਵਾਉਣਾ ਪਾਉਣਾ ਮੈਂ।
ਵੇਖ ਲਾ।
ਕੱਢ ਤਾ।
ਇਹ ਕਦੋਂ ਕੱਢ ਇਹ ਕਦੋਂ ਕੱਢਤਾ?
ਹਰਮਨ, ਖੋਲ ਕੇ ਵਿਖਾਏ ਪਰਾਂ ਨੂੰ ਸਾਰਾ।
ਲੈ ਬੇਬੇ ਹੁਣ ਖੁਸ਼।
ਉਦੋਂ ਤੋਂ ਹੀ ਰਹਿੰਦਾ ਇਹ ਕੱਢਣ ਵਾਲਾ।
ਮੈਂ ਵੇਂਹਦੀ ਸੀ ਵੀ ਬੇਬੇ ਦਾ ਕੀ ਆ ਮੇਰੇ ਲਈ ਹੋਊਗੇ ਲਫ਼ਜ਼।
ਆਹ ਬਾਹਾਂ, ਅੱਛਾ ਆਹ ਬਾਹਾਂ, ਅੱਛਾ
ਹਾਂ, ਆਏ ਬਾਵਾਂ।
ਇਹ ਬਾਵਾ
ਆ ਅੱਗਾ ਪਿੱਛਾ।
ਹਾਂ,
ਇਹ ਕਦੋਂ ਕੱਢ ਦਿੱਤਾ? ਇਹ ਕਦੋਂ ਕੱਢ ਦਿੱਤਾ? ਤੂੰ ਤਾਂ ਮੈਨੂੰ ਐਂ ਹੀ ਰਹਿੰਦਾ, ਹੁਣ ਤਾਂ ਕੱਢਿਆ ਪਿਆ ਸਾਰਾ।
ਲੈ ਬੇਬੇ ਖੁਸ਼ ਹੋ ਗਈ ਸੂਟ ਵੇਖ।
ਤੇ
ਹਰਮਨ, ਪਰਾਂ ਨੂੰ ਲੈ ਕੇ ਜਾਓ, ਪਰਾਂ ਨੂੰ ਲੈ ਕੇ ਜਾਓ।
ਮੈਂ ਉੱਥੇ ਬੈਗ
ਲਓ ਜੀ
ਤੂੰ ਤਾਂ ਇਹ ਕਿ ਮੈਂ ਅਜੇ ਰਹਿੰਦਾ ਤੇ
ਮੈਂ
ਬੇਬੇ ਨੂੰ ਕਵਰ ਕਰ ਦੋ ਸੂਟ
ਸਾਰਾ ਕੱਢਿਆ ਪਿਆ ਕਦੋਂ
ਬੇਬੇ ਪਹਿਲਾਂ ਗੁੱਸਾ ਕਰੀ ਜਾਂਦੀ ਤੇ
ਨਾਲ।
ਤੇ ਹੁਣ ਤਾਂ ਸਾਰਾ ਕੱਢਿਆ ਪਿਆ।
ਐ ਐਦਾਂ ਐਦਾਂ ਐਦਾਂ, ਹਾਂ ਇੱਥੇ।
ਇਹ ਇੱਧਰ ਕਰਿਓ, ਬਾਹਾਂ ਕਿੱਥੇ ਆ?
ਆ ਰਹੀ ਆ ਬਾਵਾਂ।
ਇੱਧਰ ਕਰਿਓ, ਇੱਧਰ ਆ ਗਿਆ ਸੂਟ। ਬੇਬੇ ਹਲਾਓ ਨਾ ਹੀ ਰਹੋ ਬਸ। ਆ ਆ ਗਿਆ ਇੱਧਰ ਤੇ ਬਾਹਾਂ
ਆਈ ਲੈ ਲਿਆ ਕਰੂੰਗਾ, ਆਈ ਸੋਹਣਾ ਲੱਗਦਾ ਸ਼ਾਲ ਵਾਂਗੂ ਹੀ।
ਸਵਾਉਣਾ ਨਹੀਂ ਆ।
ਨਹੀਂ, ਸੋਹਣ ਨੂੰ ਰਹਿਣ ਦਿੰਨੀ, ਆਈ ਲੈ ਲਿਆ ਕਰੂੰ, ਸੋਹਣਾ ਲੱਗਦਾ।
ਲੈ
ਬਾਵਾ ਤੇ ਆ ਗਿਆ, ਆ ਅੱਗਾ ਪਿੱਛਾ ਆ, ਆ ਮੂਹਰੇ ਸੂਟ ਸੋਹਣਾ ਕੱਢਿਆ ਗਿਆ ਅਗਲੇ ਨੇ।
ਬੇਬੇ ਸੂਟ ਬਹੁਤ ਸੋਹਣਾ। ਕਿਵੇਂ ਲੱਗਿਆ ਬੇਬੇ? ਲਓ ਵੀ ਸੱਜਣਾ, ਇੱਕ ਮਿੰਟ ਰੁਕੋ ਰੁਕੋ, ਵੇਟ, ਇੰਨੀ ਵੇਟ ਕਰਾਈ, ਤੁਹਾਡੀ ਵੇਟ ਕਰਾਉਣੀ ਬਣਦੀ ਆ।
ਬਹੁਤ ਸੋਹਣਾ ਲੱਗਾ ਮੈਂ। ਤੇ ਇਹ ਵੀ ਆਂਦੀ ਸੀ ਕਿ ਕੱਢਣ ਵਾਲਾ ਪਤਾ ਨਹੀਂ ਕਦੋਂ ਕੱਢ ਦਿੱਤਾ, ਦੱਸਿਆ ਨਹੀਂ ਮੈਨੂੰ। ਵੇਖ ਲਾ ਇੰਨੇ ਨੇ ਰੌਲ ਮਾਰਦੇ
ਕਿੱਥੇ ਬੈਗ ਕੱਢੇ ਆਂਟੀ ਜੀ?
ਮੈਂ ਉੱਥੇ ਹੀ ਸ਼ੈੱਡ ਦੇ ਵਿੱਚ ਹੀ ਜਿੱਥੇ ਰੋਟੀਆਂ ਪਕਾਉਣੇ,
ਸ਼ੈੱਡ 'ਚ ਮੰਮੀ ਵਿਚਾਰੀ, ਬੇਬੇ ਵੇਲਾ ਮੰਮੀ ਨੇ ਇੱਕ ਦਿਨ 'ਚ ਹੀ ਕੱਢਤਾ ਸਾਰਾ।
ਲਗਾਤਾਰ ਮੈਂ ਲੱਗੀ ਰਹੀ।
ਕਿੱਡੇ ਮੈਂ ਲੱਗਾ ਰਹਿ ਤੇ ਮੈਂ ਆਈ ਲੈ ਲਿਆ ਕਰਨਾ ਫਿਰ ਸ਼ਾਲ ਵਾਂਗੂ, ਮੇਰਾ ਐਂ ਸੋਹਣਾ ਲੱਗਦਾ।
ਤੇ ਲਓ ਜੀ,
ਚੱਲ ਮੈਂ ਸੋਣ ਨੂੰ ਰਹਿਣ ਨਹੀਂ ਆ ਸੋਣ ਨੂੰ।
ਲਓ ਜੀ, ਕਢਾਈ ਹੋ ਗਈ ਡਨ ਤੇ ਬੇਬੇ ਪੇਂਟ ਵੀ ਕੀਤਾ ਆ।
ਮੇਰੀ ਧੀ ਨੇ ਕਿੱਡਾ ਸੋਹਣਾ ਸੂਟ ਕਿਹਾ, ਮੇਰੀ ਮੰਗ ਪੂਰੀ ਕਰ ਦਿੱਤੀ। ਮੈਂ ਆਖਿਆ ਸੀ ਮੈਨੂੰ ਕੱਢ ਕੇ ਦੇਵੀਂ, ਵੱਡੀ ਸਾਰੀ ਉਮਰ ਹੋਵੇ ਤੇਰੀ।
ਬੇਬੇ, ਮੈਂ ਇਹੀ ਖੁਸ਼ੀ ਵੇਖਣੀ ਚਾਹੁੰਦੀ ਸੀ ਤੇਰੇ ਮੂੰਹ ਤੇ ਵੀ ਵੇਲੇ ਬੇਬੇ ਕੋ।
ਹਾਂ, ਬਹੁਤ ਸੋਹਣਾ ਹੋ ਗਿਆ, ਬਹੁਤ ਸੋਹਣਾ ਹੋ ਗਿਆ। ਮੇਰੀ ਧੀ ਨੇ ਏਡੀ ਸੋਹਣਾ
ਲੈ ਬੇਬੇ ਖੁਸ਼,
thank you ਤਾਂ ਕਰ ਦੋ, thank you ਕਰੋ।
ਸੂਟ ਕੱਢ ਕੇ ਦਿੱਤਾ।
Thank you ਕਰ।
Thank you, thank you, thank you.
ਕਿਹੜੀ ਖੁਸ਼ੀ ਵੇਖਣਾ ਚਾਹੁੰਦੇ ਤੁਸੀਂ?
ਮੈਂ ਸੂਟ ਵੇਖਣ ਚਾਹੁੰਦੀ।
ਕਿਹੜੀ
ਬਸ ਆਹੀ ਸਾਰੀਆਂ ਖੁਸ਼ੀਆਂ ਜਿਹੜੀਆਂ ਆਪਾਂ
ਚੱਲ ਬਹੁਤ ਸੋਹਣਾ ਕੀਤਾ ਤੂੰ, ਸੋਹਣਾ ਕੱਢਤਾ ਸੂਟ ਮੇਰਾ ਹੁਣ।
ਬੇਬੇ ਖੁਸ਼, ਸਾਡੀ ਬਾਗੋ ਬਾਗ। ਸੋ ਆ ਆ ਗਿਆ ਅਗਲਾ, ਹੁਣ ਦਿਖਾਉਣੇ ਤੁਹਾਨੂੰ, ਫਿਰ ਸਾਰਾ ਪ੍ਰੋਪਰ ਦਿਖਾਵਾਂਗੇ। ਆ ਅਗਲਾ ਘੇਰਾ ਆ ਗਿਆ।
ਹਾਂਜੀ, ਅਗਲਾ ਘੇਰਾ ਆ ਗਿਆ।
ਤੇ ਆ ਆ ਗਈਆਂ ਬਾਹਾਂ।
ਬਾਹਾਂ, ਹਾਂ।
ਬੇਬੇ, ਬਾਂਹ ਕਰੀ ਅੱਗੇ।
ਇਹ ਲੈ।
ਬਾਂਹ ਤੇ ਬੇਬੇ ਇਦਾਂ ਕਰਕੇ ਡਿਜ਼ਾਈਨ ਆ। ਓਏ ਹੋਏ ਹੋਏ।
ਕਿੱਡਾ ਸੋਹਣਾ ਲੱਗਦਾ।
ਡਿਜ਼ਾਈਨ ਹੀ ਪੁੱਠਾ ਕਰਤਾ ਐ ਆ।
ਡਿਜ਼ਾਈਨ ਹੀ ਪੁੱਠਾ ਪਾਤਾ ਸੀ।
ਹਾਂ, ਚੱਲ ਕੋਈ
ਸੋ ਹੁਣ ਕੋਲੇ ਲੈ ਕੇ ਆਓ ਮੰਮੀ, ਦੱਸੋ ਸਾਰਾ। ਆ ਜਿਵੇਂ ਸੱਜਣੋ, ਜਿਨ੍ਹਾਂ ਨੇ ਪਿਛਲਾ ਵਲੌਗ ਨਹੀਂ ਦੇਖਿਆ ਕਿ ਰੀਬਨ ਕਢਾਈ ਕੱਢਦੇ ਕਿੱਦਾਂ ਆ, ਉਹ ਪਿਛਲਾ ਇੱਕ ਵਲੌਗ ਛੱਡ ਕੇ ਆਪਾਂ ਪਿੱਛੇ ਵਲੌਗ ਪਾਇਆ ਹੈ।
ਹੁਣ ਦੱਸ ਵੀ ਦਿੰਦੇ ਆਂਟੀ।
ਹਾਂ, ਤੇ ਉਹ ਦੱਸਣਗੇ ਵੀ ਕਿਵੇਂ ਕੱਢਦੇ ਨੇ। ਬਾਕੀ ਡਿਜ਼ਾਈਨ ਦਿਖਾ ਦਿਓ ਇੱਕ ਵਾਰੀ, ਕਿਵੇਂ ਕਿਵੇਂ ਕੀ ਕੀ ਕੀਤਾ ਹੈ। ਮੰਮੀ, ਦੱਸੋ।
ਪਹਿਲਾਂ ਤਾਂ ਆਪਾਂ ਇਹਨੂੰ ਛਾਪਾ ਲਵਾ ਲੈਣਾ।
ਕੱਪੜਾ ਲੈ ਕੇ।
ਹਾਂ, ਛਾਪਾ ਲਵਾ ਲੈਣਾ ਵਾ।
ਹਾਂਜੀ।
ਛਾਪਾ ਉਹ ਛਾਪ ਦਿੰਦੇ, ਜਿਹੋ ਜਿਹਾ ਆਪਾਂ ਕਹੀਏ ਡਿਜ਼ਾਈਨ, ਉਹੋ ਜਿਹਾ ਹੀ ਛਾਪ ਦਿੰਦੇ।
ਵਲੌਗ ਵੇਖੇ ਆ ਤੁਸੀਂ?
ਹਾਂ, ਤੇ ਫੇਰ ਆਪਾਂ ਛਾਪਾ ਲਿਆ ਕੇ ਤੇ ਉਹ ਰੀਬਨ ਵੀ ਇਹ ਹੁੰਦੇ ਆ, ਬਰੀਕ ਰੀਬਨ ਹੁੰਦੇ ਧਾਗੇ ਵਾਂਗੂ।
ਹਾਂਜੀ, ਹਾਂਜੀ।
ਜ਼ਿਆਦਾ ਮੋਟੇ ਨਹੀਂ।
ਮੰਮੀ, ਜਦੋਂ ਆਪਾਂ ਇਹ ਲੈਂਦੇ ਪਏ ਸੀ ਰੀਬਨ, ਕਈ ਰੀਲ ਲੈਣ ਲੱਗੇ ਸੀ ਨਾ, ਰੀਲ ਨਾਲ ਨਹੀਂ ਕਰਨਾ ਚਾਹੀਦਾ, ਹਨਾ?
ਉਹ ਨਹੀਂ, ਕਈ ਐਂਕਰ ਦੀਆਂ ਗੁੱਛੀਆਂ, ਉਹ ਐ ਵੀ ਉਹ ਜਿਹੜਾ ਦੂਜਾ ਸੂਟ ਆਪਾਂ ਉਹ ਐਂਕਰ ਦੀਆਂ ਗੁੱਛੀਆਂ ਨਾਲ ਕੱਢਣਾ।
ਹਾਂ ਸੱਚ, ਹਲੇ ਮੰਮੀ ਦਾ ਦੂਸਰਾ ਸੂਟ ਵੀ ਔਰ ਤੇ ਕਰਨਾ ਜੇ ਪੱਥਰ ਟਾਂਕਾ, ਉਹ ਵੀ ਤੁਹਾਨੂੰ ਦਿਖਾਵਾਂਗੇ।
ਵੇਖ ਲਾ ਤੂੰ, ਮੇਰਾ ਸੋਹਣਾ ਸਾਰਿਆਂ ਨਾਲ। ਉਹ ਪੱਥਰ ਟਾਂਕਾ ਮੈਨੂੰ ਨਹੀਂ ਚੰਗਾ ਲੱਗਦਾ, ਉਹ ਮਰੋੜੀ ਜਿਹੀ ਹੁੰਦੀ ਹੈ।
ਲੈ, ਬੇਬੇ ਨੂੰ ਆਪਦਾ ਸੂਟ। ਅੱਛਾ, ਅੱਗੇ ਦੱਸੋ।
ਫੇਰ ਬਸ ਵੀ ਆਪਾਂ ਰੀਬਨ ਪਾ ਲੈਣਾ, ਸੂਈ ਇਹ ਵੀ ਆਉਣ ਆਏ। ਅੱਗੇ ਬਾਹਲੇ ਛੋਟੇ ਨਖਾਰੇ ਹੁੰਦੇ ਸੀਗੇ, ਹੁਣ ਵੱਡੇ ਨਖਾਰੇ ਵਾਲੀ ਆਉਂਦੀ ਸੂਈ, ਤੇ ਉਹਦੇ ਚ ਪਾ ਕੇ ਆਪਾਂ ਤੇ ਬਸ ਐ ਪੰਜ ਲੜਾ ਬਣਾ ਲੈਣਾ ਤੇ ਫਿਰ ਇੱਕ ਚੱਕ ਲਾ, ਇੱਕ ਨੱਪ ਲਾ, ਇੱਕ ਚੱਕ
ਤੇ ਇੱਕ ਬੜੀ ਸੋਹਣੀ ਗੱਲ, ਮੰਮੀ ਨੇ ਇੰਨੀ ਮਿਹਨਤ ਕੀਤੀ, ਮੰਮੀ ਨੇ ਪੂਰੇ, ਮੈਂ ਵੇਖਦਾ ਪਿਆ ਸੀ, ਇੱਕ ਦਿਨ ਚ ਉੱਥੇ ਸੂਟ ਕੰਪਲੀਟ ਕਰਤਾ। ਸ਼ੈੱਡ 'ਚ ਬਹਿ ਮੰਮੀ ਸਾਰਾ ਦਿਨ ਹੀ ਲੱਗੇ, ਇੱਕ ਦਿਨ ਚ ਕਰਤਾ ਸੀ ਨਾ?
ਹਾਂ, ਇੱਕ ਦਿਨ ਚ ਹੀ ਕਰ।
ਹਾਲਾਂਕਿ ਬੇਬੇ
ਮੈਨੂੰ ਆਂਹਦੇ ਕਿ ਕੱਢਿਆ ਨਹੀਂ ਗਿਆ ਤਾਂ ਰਹਿੰਦਾ।
ਪ੍ਰੈਂਕ ਹੋ ਗਿਆ ਬੇਬੇ।
ਕੀ ਪਤਾ ਕਦੋਂ ਕੱਢੇ ਦਿੱਤੇ ਨੇ।
ਤੇ ਆਹ ਤੁਹਾਨੂੰ ਦੱਸ ਵੀਰੇ ਲੈ ਗਿਆ ਆ, ਜਿਵੇਂ ਪਹਿਲਾਂ ਤੇ ਫੁੱਲ ਪਾਏ, ਡਿਜ਼ਾਈਨ ਪਾਏ ਆ, ਪਹਿਲਾਂ ਮਰੂਨ ਆ ਗਿਆ ਆ, ਕਿਹੜਾ ਕਲਰ ਸੀ?
ਪਰਪਲ।
ਪਰਪਲ ਆ ਗਿਆ, ਫਰੋਜੀ ਆ ਗਿਆ, ਤੇ ਆ ਜਿਹੜਾ ਪੇਂਟ ਕੀਤਾ ਮੰਮਾ?
ਹਾਂ, ਇਹ ਪੇਂਟ ਕੀਤਾ। ਇਹ ਆਏ ਵੀ ਇਹ ਬਜ਼ੁਰਗ ਬੇਬੇ ਕਰਕੇ, ਨਹੀਂ ਤਾਂ ਜੇ ਆਪਾਂ ਆਪਦਾ ਕੱਢਣਾ, ਇਹਦੇ ਵਿੱਚ ਮੋਤੀ ਵੀ ਲਾ ਸਕਦੇ ਇਹਨਾਂ ਵਿੱਚ।
ਹਾਂ, ਸਿੱਪੀਆਂ ਸਤਾਰੇ। ਨਹੀਂ, ਉਹ ਅੱਗੇ ਵਲੌਗ ਬਣਾਵਾਂਗੇ, ਸਾਰੇ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਉਹ ਚ, ਹਨਾ ਮੰਮਾ? ਸਿੱਪੀਆਂ ਸਤਾਰੇ ਲਾ ਬੇਬੇ, ਲਾ ਦਈਏ?
ਹਾਂ, ਮੈਂ ਪਾ ਨਹੀਂ। ਮੈਨੂੰ ਨਹੀਂ
ਅਗਲਾ ਆਪਾਂ ਕੱਢਾਂਗੇ ਪੱਥਰ ਟਾਂਕੇ, ਫੇਰ ਜੇ ਕਿਹਾ ਉਹਨਾਂ ਨੇ ਵੀ ਪੇਂਟ ਕਰਕੇ ਵਿਖਾਓ, ਪੇਂਟ ਜਾਂ ਹੋਰ ਕੋਈ ਕਢਾਈ, ਆਪਾਂ ਉਹ ਵੀ ਵਿਖਾਵਾਂਗੇ।
ਹਾਂ, ਮੈਂ ਤਾਂ ਸਿੰਪਲ ਹੀ ਸੋਹਣਾ।
ਬੇਬੇ, ਹੈਪੀ?
Happy, good.
ਤੁਸੀਂ ਸੂਟ ਪਾਇਆ ਸੀ ਨਾ ਉਦਣ ਇਹ ਰੀਬਨ ਵਾਲਾ, ਤੁਹਾਨੂੰ ਕਿੰਨੇ ਫਰਮਾਇਸ਼ ਕੀਤੀ ਸੀ, ਚੇਤਾ ਵਾ? ਇੱਕ ਹੋਰ, ਜਦੋਂ ਫਿਰੋਜ਼ਪੁਰ ਗਏ ਸੀ ਬੁਟੀਕ ਤੇ, ਸਪੈਸ਼ਲ ਬੁਟੀਕ ਵਾਲੀ ਨੇ।
ਹਾਂ, ਨਹੀਂ, ਉਹਨੇ ਕਿਹਾ ਸੀ ਸਿੰਧੀ ਦਾ।
ਅੱਛਾ।
ਹਾਂ, ਕਹਿੰਦੀ ਸਿੰਧੀ ਕਢਾਈ।
ਆਂਟੀ ਨੇ ਕਿਹਾ ਸਿੰਧੀ ਕਢਾਈ ਕੱਢ
ਸਿੰਧੀ ਕਢਾਈ, ਉਹ ਵੀ ਉਹਦੀ ਫਰਮਾਇਸ਼।
ਸੋ ਸਾਰੀਆਂ ਕਢਾਈਆਂ ਆਪਾਂ ਆਉਣ ਵਾਲੇ ਵਲੌਗ ਤੁਹਾਨੂੰ ਵੇਖਣ ਨੂੰ ਮਿਲਣਗੇ। ਸਿੰਧੀ ਕਢਾਈ ਹੋ ਗਈ, ਪੱਥਰ ਟਾਂਕਾ ਹੋ ਗਿਆ, ਤੇ ਹੋਰ ਕਿਹੜਾ ਸੀ?
ਆਹ ਤਾਂ ਰਿਬਨ ਕਢਾਈ ਹੋ ਗਈ।
ਕੱਚੀ ਸਿੰਧੀ, ਕੱਚੀ।
ਸੋ ਸਾਰੇ ਕਢਾਈਆਂ ਕੁੱਲ ਮਿਲਾ ਕੇ ਤੁਸੀਂ ਵਲੌਗਾਂ ਚੋਂ ਇਹ ਵੀ ਗੱਲ, ਚੱਲ ਕਢਾਈ ਤੇ ਦੇਖੋ, ਨਾਲ ਤੁਹਾਨੂੰ ਸਿੱਖਣ ਨੂੰ ਵੀ ਮਿਲੂਗਾ ਜਿਹੜੇ ਸਿੱਖਣਾ ਚਾਹੁੰਦੇ।
ਬਾਕੀ ਕਢਾਈ ਵੀ ਸੋਹਣੀ, ਬਾਕੀ ਮੇਰਾ ਸੂਟ ਵੀ ਸੋਹਣਾ ਹੈ।
ਬੇਬੇ ਖੁਸ਼, ਬਾਗੋ ਬਾਗ।
ਮੈਂ ਕਿਹਾ ਰੰਗ ਵੀ
ਸੋ ਤੁਸੀਂ
ਬੇਬੇ, ਪਾ ਕੇ ਕਿੱਥੇ ਜਾਣਾ ਵਾ?
ਕਰੀਮ ਹੀ ਮਿਲ ਗਿਆ ਵਾ।
ਪਾ ਕੇ ਕਿੱਥੇ ਜਾਣਾ ਏ?
ਪਹਿਲਾਂ تے میں ڈنر کرن جانا اے۔
ਹੈਂ?
ایہہ ਪਾ ਕੇ ਫਿਰੋਜ਼ਪੁਰ ਡਿਨਰ ਕਰਨਾ, ਜੀਰੇ ਨਹੀਂ ਜਾਣਾ ਗਾ।
ਅੱਛਾ, ਫਿਰੋਜ਼ਪੁਰ ਜਾਣਾ।
ਫਿਰੋਜ਼ਪੁਰ ਜਾਣਾ اے۔ ਤੇ ਫੇਰ ਕਿਤੇ ਵਿਆਹ ਸ਼ਾਦੀ ਆ ਗਿਆ, ਫੇਰ ਪਾ ਲਿਆ ਕਰਾਂਗੇ।
ਤੁਸੀਂ ਸਾਰੇ
ਫੇਰ ਕੈਮਰਾਮੈਨ ਦੇ ਵਿਆਹ ਤੇ ਪਾ ਲਿਆ।
ਆਏ ਹਾਏ।
ਨਹੀਂ ਬੇਬੇ, ਉਹਦਾ ਨਵਾਂ
ਉਦੋਂ ਆਪਾਂ ਕੈਮਰਾਮੈਨ ਦੇ ਵਿਆਹ ਤੇ ਤਾਂ ਨਵੇਂ ਸਵਾਵਾਂਗੇ।
ਨਹੀਂ, ਆ ਵਧੀਆ ਇਹ ਵੀ। ਮੈਨੂੰ ਤਾਂ ਇਹ ਸੋਹਣੇ ਬਹੁਤ, ਕਢਾਈ ਵਾਲੇ ਸੋਹਣੇ ਲੱਗਦੇ ਆ।
ਤੁਸੀਂ ਸਾਰੇ ਜਾਣੇ ਵੀ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਇਹ ਕਢਾਈ ਕਿੱਦਾਂ ਲੱਗੀ ਤੇ ਕੰਬੀਨੇਸ਼ਨ ਕਿੱਦਾਂ ਦਾ ਲੱਗਾ। ਵੈਸੇ ਸੋਹਣਾ ਹੈ।
ਪਹਿਲਾਂ ਆਪਾਂ ਨੂੰ
ਕਢਾਈ ਤਾਂ ਸੋਹਣੀ, ਰੰਗ ਜਿਹੜੇ ਉੱਠੇ ਉਹ ਉਦੋਂ
ਬੇਬੇ, ਮੰਮੀ 'ਚ ਟੈਲੈਂਟ ਬਹੁਤ ਹੈ। ਕਿੱਡਾ ਸੋਹਣਾ ਤੇ ਕਿੰਨਾ ਸਫਾਈ ਨਾਲ ਕੰਮ
ਰੰਗ ਵੀ ਉੱਥੇ ਆਪ ਉਠਾਉਣੇ ਪੈਂਦੇ, ਉਹ ਦੁਕਾਨ ਵਾਲੇ ਤਾਂ ਐਂ ਰੱਖ ਦਿੰਦੇ ਵੀ ਤੁਸੀਂ ਆਪੇ ਯੂਜ਼ ਕਰ ਲਓ।
ਕੱਪੜਾ ਵੀ ਮੇਰਾ ਮਤਲਬ।
ਤੁਸੀਂ ਸਭ ਤੋਂ ਪਹਿਲਾਂ ਸੂਟ ਕਿਹੜਾ ਕੱਢਿਆ ਸੀ, ਹੈ ਚੇਤਾ ਕੋਈ?
ਸਭ ਤੋਂ ਪਹਿਲਾਂ ਸੂਟ ਮੈਂ ਕੱਢਿਆ ਸੀ, ਇੱਕ ਕੱਢਿਆ ਸੀਗਾ ਕੁਆਰੀ ਹੁੰਦੀ ਨੇ। ਸਾਡੇ ਨਾ, ਅਸੀਂ ਉੱਥੇ ਰਹਿੰਦੇ ਸੀ ਨਾ ਫਿਰੋਜ਼ਪੁਰ ਪੁਲਿਸ ਲਾਈਨ 'ਚ, ਸਾਡੇ ਉੱਤੇ ਆਂਟੀ ਹੁੰਦੀ ਸੀ, ਉਹਨਾਂ ਦਾ ਪਿੰਡ ਸੀ ਸ਼ਹਿਜ਼ਾਦੀ। ਅਸੀਂ ਉਹਨੂੰ ਸ਼ਹਿਜ਼ਾਦਣ ਸ਼ਹਿਜ਼ਾਦਣ ਆਂਹਦੇ ਸੀ। ਮੈਂ ਤੇ ਆਂਟੀ ਨੇ ਇਕੱਠਿਆਂ ਨੇ ਰਲ ਕੇ ਕੱਢਿਆ ਸੀ। ਉਦੋਂ ਨਾ ਬੈਕ ਤੇ ਵੀ ਪਾਉਂਦੇ ਹੁੰਦੇ।
ਕਿੰਨੇ ਸਾਲ ਦੇ ਤੁਸੀਂ?
ਹੈਂ?
ਕਿੰਨੇ ਸਾਲ ਦੇ ਹੋ ਗਏ?
ਉਦੋਂ ਮੈਨੂੰ ਲੱਗਦਾ ਹੋਊਂਗੀ ਮੈਂ 17-18 ਸਾਲ ਦੀ।
ਅੱਛਾ, ਅੱਛਾ।
ਹਾਂ।
ਅੱਛਾ, ਉਹਨਾਂ ਤੋਂ ਸਿੱਖਿਆ, ਨਾਨੀ ਤੋਂ, ਹੈਂ?
ਉਹ ਵੀ ਸੋਹਣੀ ਕਢਾਈ ਕਰਦੇ ਸੀਗੇ ਤੇ ਫੇਰ ਅਸੀਂ ਰਲ ਮਿਲ ਕੇ ਸੂਟ, ਜਿਵੇਂ ਪਿਛਲਾ ਪਾਸਾ ਆਂਟੀ ਨੇ ਕੱਢਤਾ, ਅਗਲਾ ਮੈਂ ਕੱਢਤਾ, ਰਲ ਮਿਲ ਕੇ ਕੱਢ ਲਏ।
ਆਹੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹੌਲੀ ਹੌਲੀ।
ਐਂ ਵੀ ਆਪਣਾ ਕੋਈ ਵੀ ਰਿਸ਼ਤੇਦਾਰ ਨਹੀਂ ਛੱਡਿਆ ਜਿਹਨੇ ਸੂਟ ਕੱਢ ਕੇ ਨਾ ਪਾਇਆ ਹੋਵੇ।
ਹਾਂਜੀ, ਕੀ ਵੇਖ ਰਹੇ ਹੋ?
ਡਿਜ਼ਾਈਨ ਜਿਹੜੇ ਉੱਠੇ ਆ ਨਾ, ਇਹ ਸੋਹਣੇ ਲੱਗਦੇ ਆ ਵੀ।
ਬੇਬੇ ਨੇ ਆਪਦਾ ਸੂਟ ਹੀ ਵੇਖਿਆ।
ਆਪਾਂ ਕਹਿ ਹੀ ਦੇਣਾ ਵੀ ਹਨਾ ਵੀ ਕਿਤੇ ਸੌਖਾ ਹੀ ਹੈ ਕੰਮ, ਪਰ ਬਹੁਤ ਔਖਾ ਕੰਮ ਆ।
ਔਖਾ ਬਹੁਤ, ਮਿਹਨਤ
ਪਰ ਐਂ ਵੀ ਮੇਰਾ ਲੱਕ ਤੇ ਮੇਰਾ ਸਿਰ ਬਹੁਤ ਦੁਖਿਆ, ਨਿਗਾਹ ਬਹੁਤ ਲੱਗ
ਬੇਬੇ, thank you ਕਰੋ, ਜੱਫੀ ਪਾਓ ਇੱਕ ਵਾਰੀ, ਜੱਫੀ ਪਾਓ ਘੁੱਟ ਕੇ।
ਮੇਰਾ ਬਲੱਡ ਪ੍ਰੈਸ਼ਰ ਵੀ ਵੱਧ ਗਿਆ।
Love you too.
ਤੇ ਬਾਕੀ ਮਿਹਨਤ ਆਈ, ਆਪਾਂ ਕਰੋਸ਼ੀਆ ਵੀ ਬਹੁਤ ਕੀਤਾ।
ਮਮਾ, ਕੋਈ ਵੀ ਚੀਜ਼ ਮਿਹਨਤ ਨਾਲ ਹੀ ਆ ਨਾ, ਕਰੋਸ਼ੀਆ ਕਰ ਲਓ ਭਾਵੇਂ ਕੋਈ ਵੀ ਆ।
ਕਿਸੇ ਨਾ ਕਿਸੇ ਬੰਦੇ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ। ਸਾਡੇ 'ਚ ਪੜ੍ਹਾਈ ਦਾ ਨਹੀਂ ਸੀ, ਸਾਡੇ 'ਚ ਇਹੀ ਸੀ ਸਿਲਾਈ ਕਢਾਈ ਸਾਰਾ ਕੁਝ।
ਪੜ੍ਹਾਈ ਦਾ ਨਹੀਂ ਤੇ ਕਢਾਈ ਦਾ ਸੀਗਾ।
ਪੜ੍ਹਾਈ ਉਦੋਂ ਐਂ ਲੱਗਦਾ ਸੀ ਵੀ ਇਹ ਜਿਹੜੇ ਆਂਹਦੇ ਪੜ੍ਹ ਲਓ, ਪੜ੍ਹ ਲਓ, ਇਹ ਕਾਹਤੋਂ ਆਂਹਦੇ ਵੀ ਪੜ੍ਹ ਲਓ।
ਓ ਮਾਈ ਗੌਡ, ਹਾਏ ਰੱਬਾ।
ਉਹ ਤਾਂ ਗਰਮੀ ਆਉਂਦੀ।
ਤੁਹਾਡਾ ਜਵਾਕ ਤੁਹਾਡੇ ਕੋਲੇ ਬੈਠਾ, ਕੀ ਸਿੱਖਣ ਨੂੰ ਮਿਲੂਗਾ?
ਜਵਾਕ ਕਿਹੜਾ ਇੱਥੇ ਫਸਟ ਪੋਜੀਸ਼ਨ ਆਉਂਦੀ।
ਯਾਰ ਬੇਇੱਜ਼ਤੀ ਨਾ ਕਰੋ, ਬਸ ਕਰ ਯਾਰ, ਕੱਟ ਦੇ।
ਫਸਟ।
ਮਮਾ ਫਸਟ।
ਤੇ ਆਹ ਫਰੇਮ ਵੀ ਮੇਰਾ
ਫਸਟ ਆਇਆ ਹੀ, ਥਰਡ ਕਲਾਸ ਚ ਫਸਟ ਪੋਜੀਸ਼ਨ ਆਈ।
ਤੇ ਕੁਛ ਆਉਣ ਵਾਲਾ, ਉਹਦੇ ਬਾਰੇ ਵੀ ਦੱਸੋ ਨਾ, ਆਉਣ ਵਾਲਾ ਕੁਛ।
ਬਰਥਡੇ ਆ ਰਿਹਾ, ਕੀ ਆ ਰਿਹਾ?
ਸੱਚ, ਇੱਕ ਚੀਜ਼ ਤਾਂ ਰਹਿ ਗਈ ਅੱਜ।
ਉਹ ਸੱਚ।
ਹੈਂ, ਦੱਸੋ।
ਅੱਜ ਰਹਿ ਗਿਆ ਮੰਮੀ ਦਾ ਪ੍ਰੀ ਬਰਥਡੇ ਗਿਫਟ, ਅੱਜ ਵਾਲੇ ਵਲੌਗ 'ਚ ਦਿੱਤਾ ਹੀ ਨਹੀਂ।
ਹਾਂ, ਤੇ ਦਓ।
ਬੇਬੇ, ਦੇ ਦਈਏ ਗਿਫਟ ਕਿ ਰਹਿਣ ਦਈਏ?
ਨਾਲੇ ਆਨੇ ਉਦਣ ਦੇ ਨਾ, ਅੱਜ ਫੇਰ ਗਿਫਟ ਦੇਣਾ।
ਹੈਂ, ਬੇਬੇ, ਇਹ ਗੱਲ ਗਲਤ ਨਹੀਂ, ਨਾਲੇ ਸੂਟ ਬਣਾ ਕੇ ਦਿੱਤਾ।
ਨਾਲ ਤਾਂ ਸੂਟ ਦੇਣਾ, ਨਾਲ ਸਵੇਰੇ ਨਾ।
ਅਜੇ ਤਾਂ 2 ਮਿੰਟ ਵੀ ਨਹੀਂ ਹੋਏ।
ਗਿਫਟ ਦਿੱਤਾ ਨਾਲ।
ਹੁਣੇ ਬੇਬੇ ਜੱਫੀਆਂ ਪਾਈ ਜਾਂਦੀ।
ਉਹ ਤਾਂ ਸੂਟ ਦੀਆਂ ਪਾਈਆਂ ਕੱਲੇ ਦੀਆਂ।
ਨਹੀਂ, ਦੇ ਦਈਏ ਬੇਬੇ, ਮੰਮੀ ਨੇ ਸੂਟ ਕੱਢਿਆ, ਗਿਫਟ ਦੇ ਦਈਏ।
ਜੁੱਤੀ ਤੇ ਐਸ ਵੇਲੇ ਜੁੱਤੀ।
ਬੇਬੇ, ਹਲੇ 2 ਮਿੰਟ ਨਹੀਂ ਹੋਏ ਸੂਟ ਦਿੱਤੇ ਨੂੰ ਤੇ ਬੇਬੇ ਕਹਿੰਦੀ
ਚੱਲ ਕੋਈ ਨਹੀਂ, ਸੂਟ ਕੱਢੇ ਦੀ ਖੁਸ਼ੀ ਮੈਨੂੰ ਹੋ ਗਈ, ਇਹਨੇ ਕੱਢ ਕੇ ਦਿੱਤਾ, ਇਹਦਾ ਧੰਨਵਾਦ ਆ। ਤੇ ਦੇ ਦਿਓ ਗਿਫਟ, ਮੇਰਾ ਆਥਣ ਦਾ ਹੋਇਆ ਪਿਆ।
ਇਹਨਾਂ ਨੂੰ ਆਏਂ ਬੇਬੇ ਨੂੰ ਵੀ ਰੋਟੀ ਦਾ ਟਾਈਮ ਹੋ ਗਿਆ ਨੀ, ਆਥਣ ਹੋਇਆ ਪਿਆ ਚੱਲ।
ਬੜੀ ਸ਼ੈਤਾਨ ਆ ਬੇਬੇ। ਚਲੋ ਦੇ ਦਈਏ ਮੰਮੀ ਨੂੰ ਗਿਫਟ।
ਚੱਲ ਦੇ ਦਿਓ ਫਿਰ, ਦੇਣਾ ਹੀ ਪੈਣਾ, ਜਦੋਂ ਉਹ ਵੀ ਸੋਚਦੀ ਖਬਰੇ ਗਿਫਟ ਕਿਹੋ ਜਿਹਾ ਹੋਊਗਾ, ਤੇ ਦੇ ਦਿਓ ਫਿਰ ਇਹ।
ਤੈਨੂੰ ਕੀ ਲੱਗਦਾ ਬੇਬੇ, ਤੈਨੂੰ ਕੀ ਲੱਗਦਾ ਕੀ ਗਿਫਟ ਹੋਊਗਾ?
ਜੋ ਮਰਜ਼ੀ ਦਿਓ।
ਤੈਨੂੰ ਲੱਗਦਾ ਕੀ ਹੋ ਸਕਦਾ ਗਿਫਟ 'ਚ?
ਗਿਫਟ ਦੇ ਵਿੱਚ ਕੀ ਹੋਣਾ? ਲੀੜੇ ਹੋਣਗੇ ਜਾਂ ਜੁੱਤੀਆਂ ਹੋਣਗੀਆਂ।
ਬੇਬੇ, ਐਂ ਕਰ, ਤੂੰ ਗਿਫਟ ਜਿਹੜੇ ਸੂਟ ਕੱਢਿਆ ਨਾ, ਵਾਪਸ ਦੇ ਦੇ ਗਿਫਟ 'ਚ।
ਕਿਉਂ, ਇਹ ਤਾਂ ਮੈਂ ਆਪ ਮਸਾਂ ਕਢਾਇਆ ਹੋਣਾ, ਦੇ ਦੇ।
ਚਲੋ ਜੀ ਸੱਜਣੋ, ਹੁਣ ਮੰਮੀ ਉਠੋ। ਹੁਣ ਆਪਾਂ ਮੰਮੀ ਦਾ ਬਰਥਡੇ ਕਿੱਦਣ ਆ? ਪਰਸੋਂ? ਹਾਂ। ਸੋ ਮੰਮੀ ਨੂੰ ਅੱਜ ਦਾ ਪ੍ਰੀ ਬਰਥਡੇ ਗਿਫਟ ਆਪਾਂ ਦੇਵਾਂਗੇ। ਸੋ ਸੋਹਣਾ ਜਿਹਾ।
ਅੱਜ ਤਰੀਕ ਕਿੰਨੀ ਆ?
ਅੱਜ ਤਰੀਕ ਹੈਗੀ 30।
30 ਆ।
ਤੇ ਕੱਲ ਨੂੰ ਹੈਗੀ 1 ਤੇ 2 ਨੂੰ ਹੈਗਾ
ਬਰਥਡੇ। ਨਾਲੇ ਬਰਥਡੇ ਮੰਮੀ ਦਾ, ਨਾਲੇ ਉਹ ਦੁਸਹਿਰਾ ਵੀ ਆ। ਵਾਹ ਜੀ ਵਾਹ। ਲਿਆਈਏ ਗਿਫਟ ਬੇਬੇ, ਲੈ ਆਈਏ?
ਲਿਆਓ, ਦਿਓ, ਦਿਓ, ਕੋਈ ਨਾ, ਕੋਈ ਗੱਲ ਨਹੀਂ, ਚੱਲ ਫੇਰ ਕੀ ਹੈ।
ਲੈ।
ਮਹਾਤਮਾ ਗਾਂਧੀ ਦਾ ਵੀ ਦੋ, ਸਾਡੇ ਗੁਆਂਢੀ ਦਾ ਵੀ ਦੋ।
ਆ ਕਮੈਂਟ ਵੀ ਆਇਆ ਸੀਗਾ।
ਤਾਂ ਹੀ ਤਾਂ ਮੇਰਾ ਬਰਥਡੇ ਸਾਰਿਆਂ ਨੂੰ ਯਾਦ ਰਹਿੰਦਾ, ਮੈਨੂੰ ਕਿਸੇ ਦਾ ਨਹੀਂ ਯਾਦ ਰਹਿੰਦਾ। ਮੇਰਾ ਤਾਂ ਹੀ ਯਾਦ ਰਹਿੰਦਾ ਵੀ ਉਹ ਉਦਣ ਛੁੱਟੀ ਹੁੰਦੀ ਸਾਰਿਆਂ ਨੂੰ।
ਲਓ ਜੀ, ਅੱਜ ਇੱਕ ਨਹੀਂ ਦੋ ਗਿਫਟ ਮਿਲਣਗੇ।
ਸੋਨੀ ਤਾਂ ਖੁਸ਼ ਹੋਈ ਜਾਂਦੀ ਜਿਵੇਂ ਜਿਵੇਂ ਬਰਥਡੇ ਆਉਂਦੇ ਤੁਰੇ, ਜਿਵੇਂ ਨੇੜੇ ਨੇੜੇ। ਸੋਨੀ ਦੇ ਤਾਂ ਬਰਥਡੇ ਆ ਵੀ ਗਏ ਤੇ ਮੇਰੇ ਕਦੋਂ ਆਉਣੇ ਆ? ਮੇਰੇ ਹੀ ਮਗਰ ਹੀ ਆ ਜਾਣੇ ਆ।
ਬਰਥਡੇ ਜਲਦੀ ਆ ਜਾਊ ਬੇਬੇ, ਕੋਈ ਨਾ।
ਹਾਂ, ਤੇ ਸੋਨੀ ਤਾਂ ਖੁਸ਼ ਹੋਈ ਪਈ ਬਰਥਡੇ ਆਏ ਕਰਕੇ।
ਸੂਟ ਤੋਂ ਤੁਸੀਂ ਨਹੀਂ ਖੁਸ਼ ਹੋਏ?
ਨਹੀਂ, ਨਹੀਂ, ਇਹ
ਧਿਆਨ ਵੇਖਿਓ, ਧਿਆਨ ਵੇਖੋ ਕਿੱਧਰ ਆ।
ਇਹਦੇ ਸੂਟ ਅੱਗੇ ਬਰਥਡੇ ਆਏ।
ਬੇਬੇ, ਜਦੋਂ ਤੇਰਾ ਬਰਥਡੇ ਹੋਇਆ, ਤੈਨੂੰ ਵੀ ਸੋਹਣੇ ਸੋਹਣੇ ਗਿਫਟ ਮਿਲਣਗੇ।
ਇਹ ਤਾਂ ਖੁਸ਼ ਹੋਈ ਪਈ ਹੈ। ਸੋਨੀ, ਤੇਰਾ ਬਰਥਡੇ ਕਦੋਂ ਆ?
2 ਤਰੀਕ ਨੂੰ।
ਇਹਦਾ ਤਾਂ ਬਰਥਡੇ ਆ ਵੀ ਗਿਆ ਤੇ ਮੇਰਾ ਕਦੋਂ? ਮੇਰਾ ਵੀ 4 ਤਰੀਕ ਨੂੰ ਹੀ ਆ।
ਬੇਬੇ, ਨਾ, ਨੋ, ਏਦਾਂ ਨਹੀਂ ਕਰਨਾ। ਕੋਈ ਨਾ, ਆਪਾਂ ਤੇ ਜਦੋਂ ਤੇਰਾ ਬਰਥਡੇ ਹੋਇਆ, ਉਦੋਂ ਖੁਸ਼ ਹੋਈਦਾ ਹੁੰਦਾ।
ਐਂ ਕੀ ਆ ਮੇਰੇ।
ਪਤਾ ਕੀ ਕਰੀਏ ਆਪਾਂ ਨਾ, ਅੱਜ ਗਿਫਟ ਬੇਬੇ ਦੇ ਸਾਹਮਣੇ ਨਾ ਖੋਲੀਏ, ਹਨਾ?
ਕਿਉਂ ਖੋਲਣਾ?
ਬੇਬੇ, ਦੱਸ ਪਹਿਲਾਂ ਕਿਹੜਾ ਗਿਫਟ ਖੋਲੀਏ?
ਪਹਿਲਾਂ ਵੱਡਾ ਖੋਲੋ।
ਅੱਜ ਤੁਹਾਨੂੰ ਦੱਸ ਦਈਏ, ਅੱਜ ਵਾਲਾ ਜਿਹੜਾ ਮੰਮਾ ਬਰਥਡੇ ਗਿਫਟ ਹੈ ਨਾ, ਇਹਦੇ 'ਚ ਤੁਹਾਡੇ ਕੰਮ ਦੀਆਂ ਚੀਜ਼ਾਂ ਲੈ ਕੇ ਆਂਦੀਆਂ। ਠੀਕ ਆ, ਖੁਸ਼ ਹੋਵੋਗੇ ਵੇਖ ਕੇ। ਪਹਿਲਾਂ ਕਿਹੜਾ ਖੋਲੀਏ?
ਜਿਹੜਾ ਮਰਜ਼ੀ ਖੋਲ, ਬੇਬਿਆਂ ਦੀ ਵੱਡਾ ਖੋਲ ਤੇ ਵੱਡਾ ਹੀ ਖੋਲ।
ਜਿਹੜਾ ਮਰਜ਼ੀ ਖੋਲ ਲੈ, ਸਮਾਨ ਤਾਂ ਇਸੇ ਦਾ ਹੀ ਨਿਕਲਣਾ।
ਬੇਬੇ, ਇਹ ਤਾਂ ਵਿਚਕਾਰ ਪਿਆ ਸੂਟ।
ਪਿਆ ਤਾਂ ਹੈਗਾ, ਇਹ ਵੱਖਰੀ ਗੱਲ ਆ।
ਬੇਬੇ ਨੂੰ ਕਹਿ ਦਈਏ, ਬੇਬੇ ਖੋਲ ਦੂਗੀ।
ਨਹੀਂ, ਮੈਂ ਤਾਂ, ਤੁਸੀਂ ਖੋਲੋ, ਮੈਂ ਵੇਖੂੰਗੀ।
ਚਲੋ ਖੋਲੋ।
ਅੱਜ ਕੀ ਗਿਫਟ ਆ ਗਿਆ, ਤਾਂਹੀਓ ਸਪੈਸ਼ਲ ਫਿਰੋਜ਼ਪੁਰ ਗਿਆ ਸੀ ਨਾ।
ਨਹੀਂ, ਇਹ ਕੰਮ ਦੀਆਂ ਚੀਜ਼ਾਂ ਨੇ, ਉਹ ਦਿਸ ਜਾਣਾ ਈ। ਬੇਬੇ, ਆਪਣੇ ਵੀ ਕੰਮ ਆਉਣਾ ਏ।
ਮੈਨੂੰ ਤਾਂ ਐਂ ਲੱਗਦਾ ਵੀ ਕੀ ਹੋਊਗਾ ਇਹਦੇ ਚ ਐਡਾ ਵੱਡਾ ਡੱਬਾ।
ਫੋਟੋ ਨਹੀਂ ਵੇਖਣੀ ਵਿੱਚ। ਤੁਹਾਨੂੰ ਤਾਂ ਕੰਮ ਦੀ ਚੀਜ਼ ਹੀ ਹੈ ਇਹਦੇ ਚ। ਖੋਲੋ, ਚੱਕ ਦੋ ਕੰਮ ਨੂੰ।
ਕਿਹੜੇ ਕੰਮ?
ਬੇਬੇ, ਕੀ ਲੱਗਦਾ ਤੈਨੂੰ ਇਹਦੇ ਚ?
ਲੈ, ਡੱਬਾ।
ਚੱਕ ਦੋ।
ਡੱਬਾ ای مینوں لگدا، سٹیل دا ڈبہ۔
ਐਡਾ?
ਲੈ, ਸਮੋਸਾ।
ہیں؟
ਸਮੋਸਾ کنی سوہنی ਚਾਹ ਵਾਲੀ۔
تھرموس آ۔
ਬੇਬੇ, ਥਰਮੋਸ نہیں گی ایہہ۔
ہور کی اے ایہہ؟
ماما، ਦੱਸੋ ਕੀ ਆ?
ایہہ ਬੇਬੇ ہیگا ڈسٹ بن۔
ਡਸਟਬਿਨ دے اندر رکھن والے۔
ہور ایہو جیہے آ۔
ਡਸਟਬਿਨ ਬੇਬੇ।
ਡਸਟਬਿਨ مینوں پتا، پیر رکھیا تے کھل گیا۔
ایہہ ہیگا رسوئی چ۔
کنا ودھیا ہے نا؟
ایہہ تاں باہلا ای سوہنا لگدا۔
ایہہ رکھے گے کتھے تسیں؟
آ چک، آہ جیہڑا ڈسٹبن ہویا کروگا۔
ایہدے چ سٹ کے نا آپاں دھو وی سکدے آں۔
ہاں۔
بہت سوہنا وا۔
ایہہ یار تاں
یار، ایہہ سٹیل دا کاہتوں بنایا؟ ایہہ کیہڑا ٹھنڈا ہون لگا کوڑا وچ؟
اوئے، کم دی چیز کی دسے نہ پیا، سوہنا لگے۔
اچھا۔
ایہہ آ وی ایہدی ویلیو وی ودھ ہوندی اے۔
سوہنا لگ رہیا نا بےبے؟
بہت سوہنا لگدا۔ بابا، توں دس دتا مینوں۔
کی؟
ایہہ وی ڈسٹبن آ۔
ہاں۔
تے میں تاں پانی توں بھر دیا کرنا سی، میں آکھنا ٹھنڈا پانی واسطے آ۔
پر ودھیا وا۔
ودھیا بہت۔
بےبے، دوسرا گفٹ کھولیے؟
ودھیا، ودھیا، آہ تاں پورا لاہ دو۔ آہ بہت سوہنا لگدا، بہت۔
چلو رکھ دو تسیں تے چاء ای کر کے۔
سوہنا۔
آہ تے تہانوں ویکھ کے پتا لگ جانا۔
سوہنا۔
بےبے، ایہہ تینوں کی لگدا کی اے؟
کی اے ایہہ؟
ہیں؟
کپ آ۔
لے۔
اتے واہیا وے ویلا۔
تہانوں نہیں دسیا۔
کپ ویکھ کڈے سوہنے آ۔
سونے رنگے آ بےبے، ویکھ توں کڈے سوہنے۔
ہائے نی میں مر جاں، ایڈیاں سوہنیاں چیزاں۔
بہت ای سوہنے آ۔
ہاں۔
لے۔
ایہہ آیا گیا نوں کالے کپ نہیں دینے۔
ہاں۔
ایہہ دیا کرو، گندے جیہے کھنی کتے میں لکو دینے، اوہ چک کے۔
<laughs>
آہو، آہ دیا کرنے ہن جیہڑا کوئی بھین بھرا آوے۔
ٹھیک آ، سوہنے آ۔
اور خود بندی آ اپنی۔
کمنٹ کر کے دسیو کداں لگے۔
بہت سوہنے۔
گڈ آ؟
ہاں، سونے رنگے آ۔
سونے رنگیاں گھنڈیاں لائیاں وے، کڈیاں سوہنیاں پڑھن والیاں ویکھو۔
لو جی، اج والا گفٹ کم دا سی آ یار۔ جیویں نا رسوئی چ مامے پتا کی ڈسٹبن نہیں پیا ہویا، مامے ڈبہ جیہا رکھ دیندے۔ اوہ بےبے جیہڑا اتے پیا ہوندا شیلف تے۔
پتا، بالٹی جیہی رکھ دیندے، اوہدے وچ کیلے دیاں چھلاں تاں تریاں پھردیاں رہندیاں، چلو لک جا کرن گیاں واہوا۔
تے کیلے کھاندا کون؟
نیمبو دیاں، جیہڑیاں نیمبو دیاں ہوندیاں۔
سب توں زیادہ کھلارا کیہدا ہوندا؟
ساریاں توں، میری سن گل، ساریاں توں کھلارا پہلاں سونی پاؤندی آ۔
ہائے۔
پہلاں چاہ پا دیندی وچ اوہدے، فیر اوہدے نیمبو نچوڑ کے سٹ دیندی آ۔
بےبے سوٹ، بےبے سوٹ۔
سہندی کُندی کسر ایہہ کرن دا کیلے دیاں چھلاں رکھ دیندا۔
تے ویہلا کون کردا؟ میں تاں اوہنوں ویہلا کرن چ ای رہنی ساری۔
چل ہن تاں ای تے ڈسٹبن لیاندا، لیاؤ رکھو۔
تے ڈسٹبن لیاندا وی ویہلا کرنا ای پینا۔
اوئے، ایہہ چ پتا کی ماما، ایہدے چ نا آپاں اوہ پا لیا کرنا، اوہ آؤندے لفافے جیہے۔
دھویا کر، ایہہ اوتھے پیا رہن
لفافے آؤندے، ہاں۔
رکھ کے۔
نہیں، آپاں بالٹی دھو کے لے جایا کراں گے، ایہنوں اوتھے ای پیا رہن دیا کراں گے۔
ویری گڈ ہو گیا۔
ویری گڈ ہو گیا۔ آ کپ آ دیا کرنے چاہ واسطے، کالے جیہے کپ نہیں دینے کسے نوں۔
چھڈ دو۔
اوہ تاں میں سٹ ای دینے۔
ایویں اوہ رہ ای چار گئے، سارے تاں توڑ تے۔
ਗਲਾਸ ਵੀ ਸਾਰੇ ਤੋੜਤੇ।
ਕਿੱਦਾਂ ਲੱਗੇ ਗਿਫਟ, ਕਿੱਦਾਂ ਲੱਗੇ ਤੇ ਤੁਹਾਨੂੰ ਸੂਟ ਦੀ ਕਢਾਈ ਕਿੱਦਾਂ ਲੱਗੀ, ਉਹ ਵੀ ਦੱਸਿਓ। ਤੇ ਅੱਗੇ ਆਪਾਂ ਕਿਹੜੀ ਕਢਾਈ ਕਰੀਏ, ਅਗਲੇ ਸੂਟ ਤੇ ਕਿਹੜੀ ਕਢਾਈ ਤੁਸੀਂ ਚਾਹੁੰਦੇ ਹੋ, ਜਿੰਨੇ ਵੀ ਟਾਂਕੇ ਹੁੰਦੇ, ਪੱਥਰ ਟਾਂਕਾ ਹੋ ਗਿਆ, ਸਿੰਧੀ ਕਢਾਈ ਕਿਹੜੀ, ਉਹ ਵੀ ਆਪਾਂ ਕਰ ਦਾਂਗੇ।
ਕਿਹੜੀ ਕਢਾਈ ਕਰੀਏ?
ਫੁਲਕਾਰੀ ਵੀ ਕਰ ਲੈਨੇ ਆ ਆਪਾਂ।
ਫੁਲਕਾਰੀ ਜਾਂ ਬਾਗ ਦੀ ਕਢਾਈ ਅਸੀਂ ਕਰੀਏ ਕਿ ਫੁਲਕਾਰੀ ਟਾਂਕਾ ਕਰੀਏ ਅਸੀਂ?
ਤੇ ਉਹ ਬੇਬੇ ਤੇਰੇ ਵਾਸਤੇ ਸੂਟ ਬਣਾਵੇ ਮੰਮੀ?
ਨਹੀਂ, ਆਪਦੇ ਹੱਥੀਂ ਬਣਾ ਲੈ।
ਆਹ ਗੱਲ ਬਹੁਤ ਅੱਛੀ ਲੱਗੀ।
ਆਪਦੇ ਹੱਥੀਂ ਬਣਾਵੇ।
ਬੇਬੇ, ਸਾਰਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਆਪ?
ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਇੰਨਾ ਪਿਆਰ ਕਰਦੇ ਆ। ਜਦੋਂ ਮੈਂ ਆਈਲੈਟਸ ਕਰਦੇ ਆ, ਉਦੋਂ ਤੁਹਾਡੇ ਬਹੁਤ ਕਮੈਂਟ ਪੜ੍ਹਿਆ ਕਰੋ।
ਆਈਲੈਟਸ ਕਰਨਾ ਬੇਬੇ ਹਲੇ?
ਤੇ ਚਾਹੀਦਾ ਤਾਂ ਹੈ, ਹੁਣ ਬੁੱਢੇ ਕਰੀ ਜਾਂਦੇ ਆ ਵਾਧੂ।
ਕਿੰਨੇ ਬੈਂਡ ਚਾਹੀਦੇ ਆ ਤੁਹਾਨੂੰ?
ਮੈਨੂੰ ਚਾਹੀਦੇ, ਪੰਜ ਬੈਂਡ ਚਾਹੀਦੇ ਆ।
ਸੋ ਓਨਾ ਟਾਈਮ ਆਈਲੈਟਸ ਕਰ ਲਿਆਈਏ, ਤੁਸੀਂ ਵਲੌਗ ਵੇਖੋ, ਇੰਜੋਏ ਕਰੋ, ਕਮੈਂਟ ਕਰਕੇ ਦੱਸਿਓ।
ਦੱਸਿਆ ਜੇ ਮੈਨੂੰ।
ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਓਕੇ ਜੀ, ਬਾਏ ਬਾਏ, ਟੇਕ ਕੇਅਰ ਕਰ ਦਿਓ ਬੇਬੇ, ਟੇਕ ਮੈਂ ਕੱਪ ਨੂੰ ਵਰਤ ਲਿਓ, ਕਹਿੰਦੇ ਅੱਜ ਤੈਨੂੰ ਦੁੱਧ ਨਾ ਪਾ ਕੇ ਦੇ ਦੂੰ।
ਬਾਏ।